ਮੋਦੀ ਵਾਲੇ ਅੱਛੇ ਦਿਨ ਨਹੀਂ ਆਉਣੇ, ਮੋਦੀ ਹੀ ਗਿਆ। ਹੁਣ ਮੋਦੀ ਵਾਲੇ ਅੱਛੇ ਦਿਨ ਆਪਣੇ ਤਾਂ ਆਉਣੇ ਨਹੀਂ, ਪਰ ਮੋਦੀ ਦੇ ਬੁਰੇ ਦਿਨ ਆਉਣ ਵਾਲੇ ਨੇ ਹੁਣ। ਹਾਂ, ਉਹ ਪਾਰਲੀਮੈਂਟ 'ਚ ਮੈਂ ਕਿਹਾ ਸੀ, ਪਾਰਲੀਮੈਂਟ 'ਚ ਮੈਂ ਕਿਹਾ ਸੀ, ਮੈਂ ਕਿਹਾ पंद्रह लाख की रकम लिखता हूं तो स्याही सूख जाती है, काले धन के बारे में सोचता हूं तो कलम रुक जाती है, हर बात ही जुमला निकली। मोदी जी अब तो ये भी शक है क्या चाय बनानी आती है? अरे खाली चाय के प्याले हैं, लोग आपसे पूछ रहे हैं मोदी जी बता दीजिए अच्छे दिन कब आने वाले हैं। ਸੋ ਵੀਰੋ, ਬੜਾ ਸੋਚਿਆ ਹੋਣਾ ਮੋਦੀ, ਖੁਸ਼ ਹੋਇਆ ਹੋਣਾ ਵੀ ਚੱਲ ਯਾਰ ਇੱਥੋਂ ਪਾਰਲੀਮੈਂਟ ਚੋਂ ਨਿਕਲ ਗਿਆ ਪੀਲੀ ਪੱਗ ਵਾਲਾ, ਰੋਜ਼ ਸਿਆਪਾ ਪਾਈ ਰੱਖਦਾ ਸੀ, ਪਰ ਉਹਨੂੰ ਇਹ ਨਹੀਂ ਪਤਾ ਸੀ ਮੂਹਰੇ ਫੇਰ ਟੱਕਰਾਂਗੇ ਕਿਤੇ ਨਾ ਕਿਤੇ। ਸੋ ਇਹ ਤਾਂ ਕੁਦਰਤ ਹੈ ਜੀ, ਕੁਦਰਤ ਹੈ, ਪਰਮਾਤਮਾ ਹੈ। ਕਿਆ ਪਤਾ ਕਿਸ ਭੇਸ ਮੇਂ ਨਾਰਾਇਣ ਮਿਲ ਜਾਏ। ਰੱਬ ਆਪ ਥੋੜੀ ਆਉਂਦਾ ਹੁੰਦਾ, ਕਿਸੇ ਬੰਦੇ ਤੋਂ ਹੀ ਕੁਝ ਕਰਾਉਂਦਾ ਹੁੰਦਾ, ਕਿਸੇ ਬੰਦੇ ਨੂੰ ਸਮੱਤ ਬਖਸ਼ ਦਿੰਦਾ ਹੁੰਦਾ, ਬਲ ਦੇ ਦਿੰਦਾ ਹੁੰਦਾ ਵੀ ਚੱਕ ਦੇ ਤੇ ਕੰਮ ਹੋ ਜਾਂਦਾ ਹੁੰਦਾ। ਸੋ ਇਸ ਕਰਕੇ ਤੁਹਾਡੇ ਕੋਲੇ ਆਇਆ। ਇੱਕ ਜੂਨ ਨੂੰ ਆਪਣਾ ਬਟਨ ਕਿੰਨਵੇਂ ਨੰਬਰ ਤੇ ਹੈ? ਆਪਣਾ ਬਟਨ ਤਾਂ ਪੰਜ ਨੰਬਰ ਤੇ ਹੈ, ਆਉਣਾ ਆਪਾਂ ਪਹਿਲੇ ਨੰਬਰ ਤੇ ਹੈ। ਸੋ ਪੰਜਵੇਂ ਨੰਬਰ ਵਾਲਾ ਬਟਨ ਦੱਬਣਾ, ਹੋਰ ਕੋਈ ਬਟਨ ਵੱਲ ਦੇਖਿਓ ਵੀ ਨਾ, ਨਹੀਂ ਤਾਂ ਚਿੱਟਾ ਮੋਤੀਆ ਉਤਰੇ ਉਹ ਅੱਖਾਂ 'ਚ। ਪੰਜਵੇਂ ਨੰਬਰ ਵਾਲਾ ਬਟਨ ਦੱਬ ਦਿਓ ਤੁਸੀਂ, ਉਧਰੋਂ ਬਟਨ ਦੱਬਤਾ। ਜਦੋਂ ਮੈਂ ਤੁਹਾਡੇ ਬਿਜਲੀ ਦੇ ਬਿੱਲ ਜ਼ੀਰੋ ਕਰ ਸਕਦਾ, ਤੁਸੀਂ ਕਾਂਗਰਸ ਤੇ ਅਕਾਲੀਆਂ ਨੂੰ ਜ਼ੀਰੋ ਨਹੀਂ ਕਰ ਸਕਦੇ? ਬਈ ਜ਼ੀਰੋ ਦਾ ਜਵਾਬ ਜ਼ੀਰੋ ਨਾ ਦਿਓ। ਮੈਂ ਤੁਹਾਨੂੰ ਜ਼ੀਰੋ ਦੇਤੀ ਬਿੱਲਾਂ ਦੇ ਰੂਪ 'ਚ, ਤੁਸੀਂ ਮੈਨੂੰ ਜ਼ੀਰੋ ਦੇ ਦਿਓ ਇਹਨਾਂ ਦੀਆਂ ਸੀਟਾਂ ਦੇ ਰੂਪ 'ਚ। ਸਿੱਧਾ ਜਿਹਾ ਹਿਸਾਬ ਹੈ, ਇਹ 'ਚ ਕਿਹੜਾ ਕੋਈ ਰਾਕਟ ਸਾਇੰਸ ਹੈ। ਸੋ ਤੁਹਾਡੇ ਕੋਲ ਤਾਂ ਆਇਆ। ਤੇ ਬਾਕੀ ਇੱਕ ਮੈਂ ਹੋਰ ਬੇਨਤੀ ਕਰਦਾ, ਮੈਨੂੰ ਬਹੁਤ ਫੋਨ ਆਉਂਦੇ, ਬਾਈ ਸਾਡੇ ਪਿੰਡ ਆ ਜਾਓ ਮਾਨ ਸਾਹਿਬ, ਸਾਡੇ ਪਿੰਡ ਵਿੱਚ ਦੀ ਰੋਡ ਸ਼ੋਅ ਕੱਢ ਦਿਓ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਕਿਤੇ ਇਹ ਨਾ ਸੋਚ ਲਿਓ ਵੋਟਾਂ ਵਾਲੇ ਦਿਨ ਕਿ ਜੇ ਭਗਵੰਤ ਮਾਨ ਆ ਜਾਂਦਾ ਸਾਡੇ ਪਿੰਡ ਅਸੀਂ ਵੋਟਾਂ ਪਾਉਂਦੇ। ਵੀਰੋ, ਮੈਂ ਕੋਈ ਆਪਦੇ ਵਾਸਤੇ ਥੋੜੀ ਵੋਟਾਂ ਮੰਗ ਰਿਹਾ, ਮੈਂ ਤੁਹਾਡੇ ਜਵਾਕਾਂ ਵਾਸਤੇ ਵੋਟਾਂ ਮੰਗ ਰਿਹਾ। ਇਸ ਕਰਕੇ ਇਹ ਗੱਲ ਨਾ ਸੋਚਿਓ ਮੈਂ ਬਾਅਦ ਚ ਆ ਜਾਊਂਗਾ ਕਦੇ ਜਦੋਂ ਮੈਨੂੰ ਮੌਕਾ ਮਿਲ ਗਿਆ, ਮੈਂ ਇਕੱਲਾ ਹੁਣ ਕਿੱਥੇ ਕਿੱਥੇ ਜਾਵਾਂ। ਪਰ ਐ ਨਾ ਸੋਚਿਓ ਕਿ ਜੇ ਉਹ ਆ ਜਾਂਦਾ ਤਾਂ ਪਾਉਂਦੇ, ਕਿਉਂਕਿ ਮੈਨੂੰ ਘਰੇ ਘਰ ਵਾਸਤੇ ਨਹੀਂ ਵੋਟਾਂ ਚਾਹੀਦੀਆਂ, ਮੈਨੂੰ ਤੁਹਾਡੇ ਜਵਾਕਾਂ ਵਾਸਤੇ ਵੋਟਾਂ ਚਾਹੀਦੀਆਂ, ਤੁਹਾਡੇ ਘਰਾਂ ਵਾਸਤੇ ਵੋਟਾਂ ਚਾਹੀਦੀਆਂ, ਤੁਹਾਡੀਆਂ ਤਰੱਕੀਆਂ ਵਾਸਤੇ ਵੋਟਾਂ ਚਾਹੀਦੀਆਂ, ਕਿਸਾਨਾਂ ਵਾਸਤੇ ਵੋਟਾਂ ਚਾਹੀਦੀਆਂ, ਮਜ਼ਦੂਰਾਂ ਵਾਸਤੇ ਵੋਟਾਂ ਚਾਹੀਦੀਆਂ, ਦੁਕਾਨਦਾਰਾਂ ਵਾਸਤੇ ਵੋਟਾਂ ਚਾਹੀਦੀਆਂ, ਵਪਾਰੀਆਂ ਵਾਸਤੇ ਵੋਟਾਂ ਚਾਹੀਦੀਆਂ, ਮੁਲਾਜ਼ਮਾਂ ਵਾਸਤੇ ਵੋਟਾਂ ਚਾਹੀਦੀਆਂ। ਜਿਹੜੇ ਕੱਚੇ ਮੁਲਾਜ਼ਮ ਉਹ ਪੰਦਰਾਂ ਪੰਦਰਾਂ ਸਾਲ ਤੋਂ ਪੰਜ ਪੰਜ ਛੇ ਛੇ ਹਜ਼ਾਰ ਤਨਖਾਹ ਤੇ ਤੁਰੇ ਫਿਰਦੇ ਨੇ, ਉਹਨਾਂ ਨੂੰ ਪੱਕੇ ਕਰਨ ਵਾਸਤੇ ਮੈਨੂੰ ਵੋਟਾਂ ਚਾਹੀਦੀਆਂ, ਤਾਂ ਕਿ ਮੈਂ ਸੈਂਟਰ ਸਰਕਾਰ ਦੀਆਂ ਪਾਬੰਦੀਆਂ ਹਟਾ ਕੇ ਉਹਨਾਂ ਨੂੰ ਉਹਨਾਂ ਨੂੰ ਪੱਕੇ ਕਰੀਏ, ਉਹਨਾਂ ਦੀ ਵੀਹ ਪੱਚੀ ਹਜ਼ਾਰ ਤਨਖਾਹ ਹੋਵੇ ਤਾਂ ਸੁਖੀ ਬਸਣ। ਆ ਆ ਕੰਮ ਵਾਸਤੇ ਹੈ। ਹੋ ਇਹ ਇਹ ਨਾ ਸੋਚ ਲਿਓ ਭਗਵੰਤ ਮਾਨ ਨਹੀਂ ਆਇਆ ਨਹੀਂ ਤਾਂ ਵੋਟ ਪਾਉਂਦੇ।
ਇਹ ਤਾਂ ਹੁਣ ਸੁਖਬੀਰ ਬਾਦਲ ਹੈ, ਪਰਿਵਾਰ ਬਚਾਓ ਯਾਤਰਾ ਕਰਦਾ ਫਿਰਦਾ ਹੈ, ਜੀਪ ਤੇ ਛੱਤ ਜੀ ਲਵਾ ਰੱਖੀ ਹੈ, ਗਰਮੀ ਹੈ। ਮੈਂ ਤੁਹਾਨੂੰ ਗੱਲ ਦੱਸਣ ਲੱਗਿਆ, ਅੱਗੇ ਨਾ ਕਰ ਦਿਓ ਗੱਲ, ਬਸ ਇਹ ਗੱਲ ਇੱਥੇ ਹੀ ਰਹਿ ਜੇ, ਬਸ ਗਾਹਾਂ ਗੱਲ ਨਾ ਕਰ ਦਿਓ। ਮੈਂ ਗੱਲ ਦੱਸਣ ਲੱਗਿਆ, ਇੱਕ ਕੁਝ ਅਫਸਰ ਨੇ ਜਿਹੜੇ ਸੁਖਬੀਰ ਬਾਦਲ ਤੇ ਹਰਸਿਮਰਤ ਕੌਰ ਨਾਲ ਰਹਿੰਦੇ ਨੇ, ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਪ੍ਰੋਟੋਕਾਲ ਮਿਲਿਆ ਹੋਇਆ। ਉਹ ਉਹਨਾਂ ਨੇ ਮੈਨੂੰ ਦੱਸਿਆ ਪਰਸੋਂ, ਮੈਂ ਕਿਹਾ ਕੀ ਹਾਲ ਚਾਲ ਹੈ ਹਰਸਿਮਰਤ ਕੌਰ ਤੇ ਸੁਖਬੀਰ ਬਾਦਲ ਜੀ ਦਾ ਕੀ ਹਾਲ ਚਾਲ ਹੈ? ਕਹਿੰਦਾ ਜੀ ਬਸ ਮੇਰਾ ਨਾਂ ਨਾ ਲਿਓ। ਮੈਂ ਕਿਹਾ ਨਾਂ ਨਹੀਂ ਲੈਂਦਾ। ਕਹਿੰਦਾ ਜੀ ਸੌ ਰੋ ਕੇ ਸੌਂਦੇ ਨੇ, ਉੱਠ ਕੇ ਰੋਂਦੇ ਨੇ, ਵੀ ਆਹ ਕੀ ਪੰਗਾ ਪੈ ਗਿਆ। ਉਹ ਕਹਿੰਦਾ ਉੱਤੋਂ ਤੁਸੀਂ ਕਿੱਕਲੀ ਕਿੱਕਲੀ ਬਣਾ ਲਈ ਨਵੀਂ, ਉਹ ਹੋਰ ਜੜੀ ਬਹਿ ਗਈ। ਕਹਿੰਦਾ ਲੜਾਈ ਹੋਈ ਜਾਂਦੀ ਹੈ ਹੁਣ ਆਪਸ 'ਚ ਸਾਲੇ ਜੀਜੇ ਦੀ, ਵੀ ਤੈਂ ਮਾਂਜਿਆ ਅਕਾਲੀ ਦਲ, ਤੈਂ ਮਾਂਜਿਆ। ਉਹ ਕਹਿੰਦਾ bhagwant mann ਨੇ ਤਾਂ ਆਪਣਾ ਦੋਨਾਂ ਦਾ ਨਾਂ ਲਿਆ ਵੀ ਆਪਾਂ ਦੋਨਾਂ ਨੇ ਮਾਂਜਿਆ। ਸੋ ਉਹਨਾਂ ਦਾ ਆਪਸ ਦੇ ਵਿੱਚ ਹੁਣ ਕਲੇਸ਼ ਪਿਆ ਪਿਆ ਪਈ ਰਵੇ। ਇਹਨਾਂ ਨੇ ਆਪਣੇ ਘਰਾਂ 'ਚ ਘੱਟ ਕਲੇਸ਼ ਪਵਾਏ ਆ, ਇਹਨਾਂ ਨੂੰ ਭੁੱਲ ਜਾਓ। ਸੋ ਤਾਂ ਕਰਕੇ ਮੈਂ ਕਿਹਾ ਸੀ ਆ ਤੁਸੀਂ ਕਹਿੰਦੇ ਹੋ, ਚਲੋ ਮੈਂ ਸੁਣਾ ਦਿੰਨਾ। ਹਰਸਿਮਰਤ ਕੌਰ ਇਹ ਸਾਰਾ ਨਾ ਦੇਖੋ, ਜਿਹੜੀ ਕਲਮ ਹੈ ਪ੍ਰਮਾਤਮਾ ਕਿਸੇ ਕਿਸੇ ਨੂੰ ਦਿੰਦਾ ਹੈ, ਪਰ ਕਲਮ ਦੀ ਤਾਕਤ ਬਹੁਤ ਵੱਡੀ ਹੁੰਦੀ ਹੈ। ਗੁਰੂ ਸਾਹਿਬ ਨੇ ਚੰਡੀ ਦੀ ਵਾਰ ਲਿਖ ਕੇ ਕੌਮ ਦੇ ਵਿੱਚ ਜੋਸ਼ ਭਰਿਆ ਸੀ। ਗੁਰੂ ਸਾਹਿਬ ਨੇ ਜਫਰਨਾਮਾ ਲਿਖ ਕੇ ਜਦੋਂ ਭੇਜਿਆ ਔਰੰਗਜ਼ੇਬ ਨੂੰ, ਡਿਪਰੈਸ਼ਨ 'ਚ ਚਲਾ ਗਿਆ ਸੀ ਔਰੰਗਜ਼ੇਬ, ਉਦੋਂ ਬਾਅਦ ਉੱਠਿਆ ਨਹੀਂ, ਜਿਹੜੀਆਂ ਗੱਲਾਂ ਜਫਰਨਾਮਾ ਸਾਹਿਬ ਲਿਖ ਜਾਣ। ਕਲਮ ਦੀ ਤਾਕਤ, ਗੁਰੂ ਨਾਨਕ ਸਾਹਿਬ ਦੀ ਕਲਮ ਅੱਜ ਤੋਂ ਸਾਢੇ ਪੰਜ ਸੌ ਸਾਲ ਪਹਿਲਾਂ, ਸੱਤ ਸੌ ਸਾਲ ਪਹਿਲਾਂ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਉਦੋਂ ਕਿਹੜਾ ਕੋਈ ਫੈਕਟਰੀਆਂ ਹੋਣਗੀਆਂ ਜਿਹੜੀਆਂ ਧੂਆਂ ਕਰਦੀਆਂ ਹੋਣਗੀਆਂ, ਉਦੋਂ ਕਿਹੜਾ ਕੋਈ ਪਾਣੀ ਥੱਲੇ ਧਰਤੀ 'ਚ ਸਿੱਟਦਾ ਹੋਊ, ਉਦੋਂ ਕਿਹੜਾ ਕੋਈ ਸਪਰੇਆਂ ਕਰਦਾ ਹੋਊ, ਪਰ ਉਦੋਂ ਹੀ ਕਹਿਤਾ ਸੀ ਉਹਨਾਂ ਨੇ ਕਿ ਭਾਈ ਆਹ ਤਿੰਨੇ ਚੀਜ਼ਾਂ ਸੰਭਾਲ ਲਿਓ, ਤੁਹਾਨੂੰ ਮੁਸ਼ਕਲ ਆਉਣ ਵਾਲੀ ਹੈ। ਸਾਡੇ ਕੋਲ ਤਾਂ ਖਜ਼ਾਨਾ ਪਿਆ, ਇਸ ਦਾ ਸ਼ਬਦ ਗੁਰੂ, ਸਾਡਾ ਤਾਂ ਗੁਰੂ ਸ਼ਬਦ ਹੈ, ਆ ਸਾਡਾ ਤਾਂ ਸ਼ਬਦ ਗੁਰੂ ਹੈ। ਸੋ ਜੇ ਕਿਸੇ ਨੂੰ ਸ਼ਬਦ ਲਿਖਣ ਦੀ ਪ੍ਰਮਾਤਮਾ ਦਾਤ ਦੇ ਦੇ, ਉਹ ਤੋਂ ਵੱਡਾ ਕੋਈ ਮੇਰੇ ਖਿਆਲ 'ਚ ਪ੍ਰਮਾਤਮਾ ਵੱਲੋਂ ਬਖਸ਼ਿਸ਼ ਨਹੀਂ ਹੋ ਸਕਦੀ। ਸੋ ਮੈਂ ਲਿਖਿਆ, ਹੁਣ ਇਹ 'ਚ ਅਕਾਲੀ ਦਲ ਦਾ ਸਾਰਾ ਹਾਲ ਹੈ ਵੀ ਕੀ ਹੋਇਆ, ਕਿਵੇਂ ਹੋਇਆ। ਲਾਈਨਾਂ ਛੇ ਨੇ, ਪਰ ਸਮਝ ਲਓ ਵੀ ਫੱਟੀ ਪੁੱਚੀ ਹੋਈ ਹੈ ਪੂਰੀ। ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ। ਇਹ ਕਹਿੰਦੀ ਹੈ ਮੈਡਮ ਕਿ ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਮੱਖੀ ਉੱਡੇ ਨਾ ਪਿੰਡੇ ਤੋਂ, ਸੀਟ ਫਸ ਗਈ ਬਠਿੰਡੇ ਤੋਂ।
ਜੋ ਕੰਮ ਕੀਤੇ ਭਗਵੰਤ ਨੇ, ਉਹ ਸਾਡੀ ਪਾਰਟੀ ਦਾ ਅੰਤ ਨੇ। ਭ੍ਰਿਸ਼ਟਾਚਾਰੀਆਂ ਨੂੰ ਕੋਈ ਠਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਕੱਸੀਆਂ ਨਹਿਰਾਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਲੋਕ ਓਨਾ ਚਿਰ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਉਹ ਤੋਂ ਬਾਅਦ ਸਮਝੀ ਨਾ ਸੋਚੀ ਐ, ਫਿਰ ਅਕਾਲੀ ਦਲ ਦੀ ਫੱਟੀ ਭਾਈ ਤੇ ਭਾਈਏ ਨੇ ਪੋਚੀ ਐ। ਮੇਰੀ ਉੱਡੀ ਜਾਵੇ ਨੀਂਦ ਵੇ, ਮੈਨੂੰ ਮੇਰਾ ਉੱਡੀ ਜਾਵੇ ਸਕੂਨ ਵੇ, ਨਾਲੇ ਸੁੱਕੀ ਜਾਵੇ ਖੂਨ ਵੇ, ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ ਇੱਕ ਜੂਨ ਵੇ। ਅਸੀਂ ਮੌਜ ਬਹੁਤ ਲੁੱਟੀ ਐ, ਅਸੀਂ ਮੌਜ ਬਹੁਤ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ। ਹੁਣ ਸਾਡੀ ਜੜ ਸਤੌਜ ਵਾਲੇ ਮਾਨ ਨੇ ਪੱਟੀ ਐ। ਲੈ ਹੁਣ ਚਾਰ ਜੂਨ ਤੋਂ ਬਾਅਦ ਬਾਦਲ ਪਰਿਵਾਰ ਦੀ ਰਾਜਨੀਤੀ ਚੋਂ ਪੱਕੀ ਹੋਈ ਛੁੱਟੀ ਐ। ਬੋਲੇ ਸੋ ਨਿਹਾਲ। ਲੈ ਮੋਹਰ ਵੀ ਲੱਗੀ ਨਾਲ, ਮੋਹਰ ਵੀ ਲੱਗੀ ਜਨਤਾ ਦੀ।